ਰਹਾਉ। ਬਾਲ ਵਿਨੋਦ ਚਿੰਦ ਰਸ ਲਾਗਾ,
ਹੇ ਜੀਵ, ਜਦੋਂ ਬਾਲਕ ਅਵਸਥਾ ਤੇਰੀ ਆ ਗਈ, ਦੋ ਚਾਰ ਸਾਲ ਦਾ ਹੋ ਗਿਆ, ਉਸ ਵੇਲੇ ਪੰਜ ਚਾਰ ਸਾਲ ਦਾ ਹੋ ਗਿਆ, ਇਹ ਬਾਲਕ ਅਵਸਥਾ ਦੀ ਹਾਲਤ ਸੁਣ। ਬਾਲਕਪੁਣੇ ਦੇ ਵਿਨੋਦ ਤੇਰੇ ਦੇਖਦੇ ਆ ਮਾਂ ਪਿਓ ਬੜੇ ਖੁਸ਼ ਹੁੰਦੇ ਆ ਕਿ ਬੜਾ ਸੋਹਣਾ ਨਿਆਣਾ ਸਾਡਾ, ਤੁਰਦਾ ਹੈ, ਫਿਰਦਾ ਹੈ, ਬੋਲਦਾ ਹੈ, ਚੱਲਦਾ ਹੈ, ਤੋਤਲੇ ਬੋਲ ਬੋਚਨ ਬਚਨ ਬੋਲਦਾ। ਇਹ ਬਾਲਕਪੁਣੇ ਦੇ ਵਿਨੋਦ ਕੌਂਚ ਕੌਂਚ ਖੇਡਣ ਵਿੱਚ ਲੱਗਾ ਰਹਿਣਾ ਹੈ। ਚਿੰਦ ਰਸ ਲਾਗਾ, ਰਸਾਂ ਦੇ ਖਾਣ ਪੀਣ ਦੀ ਫਿਰ ਕਿਸ਼ੋਰ ਅਵਸਥਾ ਆ ਗਈ ਤੇਰੀ, ਉਹਦੇ ਵਿੱਚ ਚਿੰਦ ਰਸ ਲਾਗਾ, ਰਸਾਂ ਕਸਾਂ ਦੀ ਚਿੰਤਾ ਚਿਤਵਨੀ 'ਚ ਲੱਗ ਗਿਆ ਕਿ ਮੈਨੂੰ ਚੰਗੇ ਰਸ ਖਾਣ ਨੂੰ ਪਾਰਾ ਮਾਰ ਕੇ ਦੇਣਾ ਚਾਹੀਦਾ ਹੈ, ਮੇਰਾ ਸਰੀਰ ਬਲੀ ਹੋ ਜਾਵੇ, ਮੇਰਾ ਸਰੀਰ ਤਕੜਾ ਹੋਵੇ। ਇਹ ਰਸਾਂ ਕਸਾਂ ਦੀ ਚਿਤਵਨੀ 'ਚ ਤੂੰ ਲੱਗ ਗਿਆ।
ਖਿਨ ਖਿਨ ਮੋਹ ਵਿਆਪੈ।
ਖਿਨ ਖਿਨ ਕਾਲ ਦੇ ਵਿੱਚ ਸੰਬੰਧੀਆਂ ਦਾ ਜੇ ਮਾਂ ਦੂਰ ਹੋ ਜੇ ਤਾਂ ਰੋਣ ਲੱਗ ਜਾਂਦਾ, ਪਿਓ ਦੂਰ ਹੋਣ ਲੱਗ ਜੇ, ਭੈਣ ਦੂਰ ਹੋ ਜੇ ਤਾਂ ਰੋਣਾ। ਖਿਨ ਖਿਨ ਕਾਲ 'ਚ ਉਹਨਾਂ ਦਾ ਵੀ ਤੈਨੂੰ ਮੋਹ ਵਿਆਪਦਾ ਹੈ ਤੇ ਉਹਨਾਂ ਨੂੰ ਉਹਨਾਂ ਨੂੰ ਤੇਰਾ ਮੋਹ ਵਿਆਪਦਾ ਵੀ ਸਾਡਾ ਪੁੱਤਰ ਕਿੱਧਰ ਕੁ ਚਲਿਆ ਗਿਆ, ਕਿੱਧਰ ਅੱਖਾਂ ਦੇ ਓਹਲੇ ਹੋ ਗਿਆ। ਇਉਂ ਖਿਨ ਖਿਨ ਕਾਲ 'ਚ ਮੋਹ ਚਿੰਬੜਦਾ ਹੈ।
ਰਸ ਮਿਸ ਮੇਦ ਅੰਮ੍ਰਿਤ ਬਿਖ ਚਾਖੀ।
ਫੇਰ ਕਹਿੰਦੇ ਆ ਜੇ ਥੋੜ੍ਹੀ ਜਿਹੀ ਦਵਾਈ ਜਾਣ ਕੇ ਸ਼ਰਾਬ ਪੀ ਲਏ ਤਾਂ ਕੀ ਪਾਪ ਹੈ? ਡਾਕਟਰਾਂ ਦਾ ਅਸੂਲ ਹੈ ਕਿ ਸ਼ਰਾਬ ਥੋੜ੍ਹੀ ਜਿਹੀ ਪੀ ਲੈਣੀ ਚਾਹੀਦੀ ਹੈ। ਤਾਂ ਹਜ਼ੂਰ ਫਰਮਾਉਂਦੇ ਹਨ, ਸੁਣ ਹੇ ਭਾਈ,
ਰਸ ਮਿਸ ਮੇਦ ਅੰਮ੍ਰਿਤ ਬਿਖ ਚਾਖੀ।
ਕਹਿੰਦੇ ਆ ਰਸਾਂ ਨੂੰ ਇਹਦੇ ਵਿੱਚ ਪਾਰੇ ਆਦਿਕ ਰਸਾਂ ਨੂੰ ਮਿਲਾ ਕਰਕੇ, ਮਿਸਨਾ ਮਿਲਾ ਕਰਕੇ ਅੰਮ੍ਰਿਤ ਬਿਖ ਚਾਖੀ। ਹਾਂਜੀ, ਮੇਦ ਕੁੱਕੜਾਂ ਦੇ ਮਿਹਦੇ ਕਾਲਜੇ ਕੱਢ ਕੱਢ ਕੇ, ਮਿਹਦੇ ਕੱਢ ਕੱਢ ਕੇ ਜਾਨਵਰਾਂ ਦੇ, ਤੇ ਬਿਖ ਸ਼ਰਾਬ ਇਹਨੂੰ ਅੰਮ੍ਰਿਤ ਮੰਨ ਕੇ ਤੇ ਦਵਾਈ ਜਾਣ ਕੇ ਪੀ ਲੈਣ 'ਚ ਕੋਈ ਹਰਜ ਨਹੀਂ।
ਮੇਦ
ਦਵਾਈ ਵਾਂਗੂ ਪੀ ਲਵੇ, ਬਾਹਲੀ ਨਾ ਪੀਵੇ, ਫਿਰ ਹਰਦਾ ਬੋਤਲ ਪੀਤੀ ਤੋਂ ਬਿਨਾਂ ਭਾਵੇਂ ਉੱਥੇ ਹੀ ਮਰ ਜੇ ਦੁਕਾਨ ਦੇ ਉੱਤੇ ਹੀ। ਇਹ ਅੰਮ੍ਰਿਤ ਜਾਣ ਕੇ ਇਹਨਾਂ ਨੂੰ ਜਾਨਵਰਾਂ ਦੇ, ਕੁੱਕੜਾਂ ਦੇ ਅਤੇ ਮਿਹਦਿਆਂ ਨੂੰ ਕੱਢ ਕੱਢ ਕੇ ਖਾਂਦਾ ਹੈ। ਤੇ ਦੇਹ ਸ਼ਰਾਬ ਨੂੰ ਕਹਿੰਦੇ ਥੋੜ੍ਹੀ ਜਿਹੀ ਘੁੱਟ ਕੁ ਪੀ ਕੇ ਤਾਂ ਵੇਖ, ਅੰਮ੍ਰਿਤ ਜਾਣ ਕੇ ਦੇਹ ਸ਼ਰਾਬ ਨੂੰ ਚੱਖਦਾ, ਪੀਣ 'ਚ ਲੱਗਾ ਰਹਿੰਦਾ, ਐਡਾ ਵਿਗੜ ਗਿਆ ਤੇਰਾ ਜੀਵਨ।
ਤਉ ਪੰਚ ਪ੍ਰਗਟ ਸੰਤਾਪੈ।
ਉਦੋਂ ਫਿਰ ਤੇਰਾ ਜੀਵਨ ਜਿਹੜਾ ਸੀ ਐਸਾ ਵਿਗੜ ਗਿਆ। ਪੰਜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਜਿਹੜੇ ਕਿਸ਼ੋਰ ਅਵਸਥਾ 'ਚ ਜੋ ਗੁਪਤ ਬੈਠੇ ਸੀ ਬਾਲਕ ਅਵਸਥਾ 'ਚ, ਉਹ ਪੰਜੇ ਪ੍ਰਗਟ ਹੋ ਗਏ। ਕਾਮ ਕ੍ਰੋਧ ਲੋਭ ਮੋਹ ਹੰਕਾਰ ਪੰਜੇ ਪ੍ਰਗਟ ਹੋ ਗਏ। ਉਹਨਾਂ ਦੇ ਨਾਲ ਫਿਰ ਦੁਖੀ ਹੋਣ ਲੱਗ ਗਿਆ ਤੂੰ। ਹਰ ਵਕਤ ਪਦਾਰਥ ਕੋਲੇ ਚਾਹੁੰਦਾ, ਵਿਸ਼ੇ ਭੋਗਣੇ ਚਾਹੁੰਦਾ ਹੈ, ਪਰਾਏ ਘਰਾਂ ਨੂੰ ਤੱਕਦਾ ਰਹਿੰਦਾ ਹੈ ਭੈੜੀ ਨਿਗਾਹ ਨਾਲ। ਚਾਹੀਦਾ ਸੀ ਸੁਭਾਅ ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ, ਇਹ ਸੁਭਾਅ ਤੇਰਾ ਮਿਟ ਗਿਆ। ਇਸ ਪ੍ਰਕਾਰ ਦਾ ਵਿਗਾੜ ਹੋ ਗਿਆ ਤੇਰੇ ਜੀਵਨ ਵਿੱਚ। ਉਹ ਪਦਾਰਥਾਂ ਦੇ ਖਾਣੇ ਕਰਕੇ ਤੇਰਾ ਜੀਵਨ ਵਿਗੜ ਗਿਆ। ਫੇਰ ਪੜੋ,
ਰਸ ਮਿਸ ਮੇਦ ਅੰਮ੍ਰਿਤ ਬਿਖ ਚਾਖੀ।
ਰਸਾਂ ਦੇ ਵਿੱਚ ਮਿਸ ਮਿਲਾ ਕਰਕੇ ਉਹਨਾਂ ਨੂੰ ਅੰਮ੍ਰਿਤ ਰੂਪ ਜਾਣ ਕਰਕੇ ਦੇਹ ਰੂਪ ਜਿਹੜੇ ਵਿਸ਼ੇ ਹੈ ਤੇ ਕੁੱਕੜਾਂ ਆਦਿਕਾਂ ਦੇ ਮੇਧੇ ਹੈ, ਉਹਨਾਂ ਨੂੰ ਖਾਣਾ ਹੈ ਬਹਾਨੇ ਦੇ ਨਾਲ। ਤੇ ਦਵਾਈ ਜਾਣ ਕੇ ਜੀ ਕੀ ਹਰਜਾ ਮਾਸ ਖਾ ਲਈਏ, ਜੇ ਦਵਾਈ ਜਾਣ ਕੇ ਸ਼ਰਾਬ ਪੀ ਲਈਏ ਕੀ ਪਾਪ ਹੈ ਜੀ? ਕਿਉਂ ਤੂੰ ਸਮਝੀ ਬੈਠਾ ਬਹਾਨੇ ਲਾਉਣਾ, ਏਡਾ ਪਾਪੀ ਆਦਮੀ ਹੈ ਤੂੰ, ਵੇਦ ਸ਼ਾਸਤਰਾਂ ਦੀ ਕੋਈ ਪਰਵਾਹ ਨਹੀਂ ਕਰਦਾ ਹੈ।
ਤਉ ਪੰਚ ਪ੍ਰਗਟ ਸੰਤਾਪੈ।
ਫਿਰ ਉਹ ਮਾਸ ਤੇ ਸ਼ਰਾਬ ਦੇ ਪੀਣ ਨਾਲ ਪੰਜੇ ਪ੍ਰਗਟ ਹੋ ਗਏ ਤੇਰੇ ਅੰਦਰ, ਉਹ ਤੈਨੂੰ ਦੁੱਖ ਦੇਣ ਲੱਗੇ, ਸਾੜਨ ਲੱਗੇ, ਫਿਰ ਤੇਰੇ ਅੰਦਰ ਬੁਰੇ ਸੰਕਲਪ ਫੁਰਨ ਲੱਗੇ। ਜਿਸ ਦੇ ਰੂਪ ਨੂੰ ਵੇਖਦਾ ਉੱਥੇ ਹੀ ਡੋਲ ਜਾਣਾ, ਨਹੀਂ ਸਮਝਦਾ ਮੇਰੀ ਭੈਣ ਹੈ, ਮੇਰੀ ਧੀ ਹੈ, ਇਹ ਮੇਰੀ ਮਾਤਾ ਹੈ, ਇਹਨੂੰ ਪਰਵਾਹ ਨਹੀਂ ਕਰਦਾ, ਐਂ ਤੈਨੂੰ ਦਿਖਾਉਣ ਲੱਗੇ ਵਿਕਾਰ।
ਜਪ ਤਪ ਸੰਜਮ ਛੋੜ ਸੁਕਿਰਤ ਮਤ।
ਚਾਹੀਦਾ ਸੀ ਤੈਨੂੰ ਚੜ੍ਹਦੀ ਜਵਾਨੀ ਦੀ ਜਪ ਕਰਨਾ ਚਾਹੀਦਾ ਸੀ ਮਹਾਰਾਜ ਦੇ ਨਾਮ ਦਾ, ਤਪ ਕਰਨਾ ਚਾਹੀਦਾ ਸੀ ਗੁਰੂ ਸਾਹਿਬ ਦੀ ਸੇਵਾ ਦਾ, ਜਪ ਤਪ
ਜਪ ਤਪ ਸੰਜਮ ਛੋੜ ਸੁਕ੍ਰਿਤ ਮਤ।
ਅਤੇ ਸੰਜਮ ਇੰਦਰੀਆਂ ਨੂੰ ਰੋਕਣਾ ਚਾਹੀਦਾ ਸੀ, ਸੰਜਮ ਸਾਧਨ ਕਰਨੇ ਚਾਹੀਦੇ ਸੀ। ਵਿਰਾਗ ਵੇ ਖਰ ਸੰਮਤੀ ਮੋਖ ਸਾਧਕ ਯਮ ਨੇਮ ਆਸਨ ਪ੍ਰਾਣਾਯਾਮ ਆਦਿਕ ਸਾਧਨ ਚਾਹੀਦੇ ਸੀ। ਸੰਜਮ ਕਰਨਾ ਸੀ ਬੇਗਾਨੇ ਰੂਪ ਵੇਖਣ ਵੱਲੋਂ, ਸੰਜਮ ਕਰਨਾ ਸੀ ਚੋਰੀ ਕਰਨ ਵੱਲੋਂ, ਸੰਜਮ ਕਰਨਾ ਸੀ ਭੈੜੇ ਕਰਮਾਂ ਕੁਸੰਗੀਆਂ ਆਦਮੀਆਂ ਦੇ ਮਿਲਣ ਵੱਲੋਂ। ਇਹ ਸੰਜਮ ਨਾ ਤੂੰ ਕੀਤਾ, ਇਹਨਾਂ ਨੂੰ ਛੱਡਦਾ, ਨਾ ਜਾਪ ਕੀਤਾ, ਨਾ ਗੁਰਾਂ ਦੀ ਸੇਵਾ ਰੂਪੀ ਤਪ ਕੀਤਾ, ਗੁਰ ਸੇਵਾ ਤਪਾਂ ਸਿਰ ਤਪ ਸਾਰ ਨਾ ਕਰ ਸਕਿਆ। ਤੇ ਸੰਜਮ ਇੰਦਰੀਆਂ ਦਾ ਦਮਨ ਕਰਕੇ ਰੱਖਣਾ ਸੀ, ਉਹ ਵੀ ਛੱਡ ਦਿੱਤਾ ਸੰਜਮ।
ਛੋੜ ਸੁਕ੍ਰਿਤ ਮਤ।
ਤੇ ਸੁਕਿਰਤ ਪੁੰਨਾਂ ਵਾਲੀ ਮੱਤ ਹੋਣੀ ਚਾਹੀਦੀ ਸੀ, ਪੁੰਨ ਕਰਨਾ ਚਾਹੀਦਾ। ਤੇ ਤਾਂ ਕਿਹਾ ਜਿਹੜੇ ਡਰਾਕਲ ਲੋਕ ਆ ਉਹ ਕਹਿੰਦੇ ਪੁੰਨ ਕਰਨਾ ਚਾਹੀਦਾ, ਜਿਹਦਾ ਚਿੱਤ ਕਰੇ ਧਨ ਖੋਹ ਲਏ, ਜਿਹਦਾ ਚਿੱਤ ਕਰੇ ਲੁੱਟ ਲਏ। ਇਹ ਤਾਂ ਐਵੇਂ ਕਿ ਜਿਹੜੇ ਆਦਮੀ ਕਮਜ਼ੋਰ ਹੈ ਉਹਨਾਂ ਦੀਆਂ ਗੱਲਾਂ ਬਣਾਈਆਂ ਹੋਈਆਂ, ਬਿਲਕੁਲ ਕੋਈ ਪਾਪ ਨਹੀਂ, ਕਿਸੇ ਨੂੰ ਲੁੱਟ ਲਈਏ ਖਾ ਲਈਏ। ਇਸ ਪ੍ਰਕਾਰ ਸੁਕਿਰਤ ਪੁੰਨਾਂ ਵਾਲੀ ਮੱਤ ਹੀ ਛੱਡ ਦਿੱਤੀ, ਪੁੰਨਾਂ ਪਾਪਾਂ ਵਿੱਚ ਹੀ ਰਾਤ ਨੂੰ ਚਿੰਬੜ ਗਿਆ।
ਰਾਮ ਨਾਮ ਨਾ ਆਰਾਧਿਆ।
ਪਰਮੇਸ਼ਰ ਦਾ ਨਾਮ ਅਰਾਧਨਾ ਸੀ, ਉਹ ਅਰਾਧੇ ਯਾਦ ਹੀ ਨਾ ਕੀਤਾ, ਏਡਾ ਭੈੜਾ ਜੀਵਨ ਤੇਰਾ ਹੋ ਗਿਆ ਜਵਾਨੀ 'ਚ।
ਉਛਲਿਆ ਕਾਮ ਕਾਲ ਮਤ ਲਾਗੀ।
ਫੇਰ ਤੇਰੇ ਸਰੀਰ ਦੇ ਵਿੱਚੋਂ ਕਾਮ ਨੇ ਉਛਾਲਾ ਮਾਰਿਆ, ਉਹ ਕਾਮ ਦੇ ਉਛਾਲੇ ਵੱਜਣੇ ਕਰਕੇ
ਕਾਲ ਮਤ ਲਾਗੀ।
ਤੇਰੀ ਬੁੱਧ ਨੂੰ ਕਾਲਸ ਲੱਗ ਗਈ, ਬੁੱਧੀ ਨੂੰ ਕਾਲਸ, ਵਿਸ਼ਿਆਂ ਦੀ ਕਾਲਸ ਲੱਗ ਗਈ ਮੱਤ ਦੇ ਤਾਈਂ, ਤੇਰੀ ਅਕਲ ਮਾਰੀ ਗਈ, ਕੁਬੁੱਧੀ ਹੋ ਗਈ ਤੇਰੇ ਅੰਦਰ, ਤੇ ਇਸ ਬੁੱਧੀ ਨਾਸ ਹੀ ਹੋ ਗਈ।
ਤਉ ਆਨ ਸਕਤ ਗਲ ਬਾਂਧਿਆ।
ਤਾਂ ਲੋਕੀ ਵੇਖਿਆ ਘਰਦਿਆਂ ਨੂੰ ਵੀ ਇਹਦਾ ਮੁੰਡਾ ਵਿਗੜ ਗਿਆ, ਇਹਦਾ ਵਿਆਹ ਕਰ ਦਈਏ। ਫਿਰ ਲਿਆ ਕੇ ਸ਼ਕਤੀ ਮੁੰਨੀ ਦੇ ਨਾਲ ਗਲ ਤੇਰਾ ਬੰਨ੍ਹ ਦਿੱਤਾ, ਸ਼ਕਤੀ ਇਸਤਰੀ ਦੇ ਨਾਲ ਗਲ ਦੇ ਨਾਲ ਤੇਰਾ ਨਰਮ ਕਰਕੇ ਵਿਆਹ ਕਰਤਾ, ਤੈਨੂੰ ਬੰਨ੍ਹ ਦਿੱਤਾ, ਲੈ ਵੀ ਇੱਥੇ ਕੈਦੀ ਹੋਇਆ ਰਹੋ।
ਤਰਨ ਤੇਜ ਪਰ ਤ੍ਰੈ ਪਰ ਤ੍ਰੈ ਮੁਖ ਜੋ ਹੈ।
ਫਿਰ ਮਹਾਰਾਜ ਪਰਾਇਆ ਜਿਹੜਾ ਘਰ ਵਾਰ ਹੋਣਾ ਚੰਗਾ ਹੈ, ਕਹਿੰਦੇ ਇਹ ਤਾਂ ਕੋਈ ਪਾਪ ਨਹੀਂ, ਸ਼ਾਦੀ ਹੋ ਗਈ, ਵਿਆਹ ਹੋ ਗਿਆ, ਪਰ ਵਿਆਹ ਹੋਏ ਤੋਂ ਵੀ ਤਰਨ ਤੇਜ, ਜਿਨ੍ਹਾਂ ਦਾ ਸੂਰਜ ਵਰਗਾ ਤੇਜ ਹੈ, ਜਿਨ੍ਹਾਂ ਦੇ ਤਰਨ ਜਵਾਨੀ ਦਾ ਤੇਜ ਹੈ ਮੱਥੇ ਤੇ, ਉਹਨਾਂ ਪਰਾਈਆਂ ਇਸਤਰੀਆਂ ਦੇ ਅਜੇ ਵੀ ਮੂੰਹ ਤੱਕਣੋਂ ਨਹੀਂ ਹਟਦਾ, ਆਪਣੀ ਸਤੀ ਦਾ ਵਰਤ ਨਹੀਂ ਰੱਖਦਾ ਹੈ। ਇਸ ਪ੍ਰਕਾਰ ਵਿਗੜਿਆ ਹੋਇਆ ਜੀਵਨ ਹੈ। ਫਿਰ ਵੀ ਸੂਰਜ ਵਰਗੇ ਤੇਜ ਵਰਗੇ ਰੂਪਾਂ ਨੂੰ ਵੇਖ ਵੇਖ ਕੇ, ਪਰਾਈਆਂ ਆਪਦੀ ਜਵਾਨੀ ਦੇ ਤੇਜ ਨੂੰ ਵੇਖ ਕੇ, ਤਰਨ ਜਵਾਨੀ ਦੇ ਨੂੰ, ਪਰਾਈਆਂ ਇਸਤਰੀਆਂ ਦੇ ਮੂੰਹਾਂ ਨੂੰ ਤੱਕਦਾ ਰਹਿੰਦਾ ਹੈ ਬਾਂਦਰ ਦੀ ਨਿਆਈ।
ਸਰ ਅਪਸਰ ਨਾ ਪਛਾਣਿਆ।
ਇਹ ਨਾ ਸਮਝਿਆ ਕਿ ਸਰ ਗ੍ਰਹਿਣ ਕਰਨੇ ਯੋਗ ਇਹ ਮੇਰੇ ਕੰਮ ਹੈ, ਇਹ ਅਵਸਰ ਤਿਆਗਣੇ ਯੋਗ ਹੈ। ਇਸ ਗੱਲ ਦੀ ਪਛਾਣ ਹੀ ਨਾ ਕੀਤੀ, ਐਡਾ ਭੈੜਾ ਜੀਵਨ ਬਣਾ ਲਿਆ। ਸਾਰਾ ਸ੍ਰੇਸ਼ਟ ਕਿਹੜਾ ਹੈ ਤੇ ਅਵਸਰ ਅਸ੍ਰੇਸ਼ਟ ਕਿਹੜਾ ਹੈ, ਇਸ ਗੱਲ ਨੂੰ ਨਾ ਪਛਾਣਿਆ। ਸਰ ਧਾਰਨੇ ਯੋਗ ਜੋ ਸ੍ਰੇਸ਼ਟ ਹੈ, ਆਪਣੇ ਗ੍ਰਸਤ ਵਿੱਚ ਗ੍ਰਸਤ ਧਰਮ 'ਚ ਪ੍ਰਵਾਨ ਸਮਝ ਕੇ ਰਹਿਣਾ ਸੀ, ਅਤੇ ਅਵਸਰ ਜਿਹੜਾ ਮੰਦਾ ਕਰਮ ਹੈ ਪਰਾਈਆਂ ਇਸਤਰੀਆਂ ਨੂੰ ਤੱਕਣਾ, ਇਹ ਉਸ ਵੱਲੋਂ ਮੂੰਹ ਨਾ ਮੋੜਿਆ, ਪਛਾਣ ਨਾ ਕੀਤੀ।
ਉਨਮਤ ਕਾਮ ਮਹਾ ਬਿਖ ਭੂਲੇ।
ਇਸ ਪ੍ਰਕਾਰ ਦਾ ਉਨਮਤ ਨਾਮ ਕਮਲਾ ਹੋ ਗਿਆ ਕਾਮ ਵਿੱਚ, ਉਨ ਉਨਮਸਤ ਹੋ ਕੇ, ਲਵਲੀਨ ਹੋ ਕੇ, ਮਸਤੀ ਨਾਲ ਕਮਲਾ ਹੋ ਕੇ ਕਾਮ ਵਿੱਚ
ਮਹਾ ਬਿਖ ਭੂਲੇ।
ਜਿਹੜੇ ਮਹਾ ਵਿਸ਼ਿਆਂ ਦੇ ਵਿੱਚ ਲੱਗ ਕੇ ਵਾਹਿਗੁਰੂ ਵੱਲੋਂ ਭੁੱਲ ਗਏ, ਇਹ ਜ਼ਿੰਦਗੀ ਆਪਣੀ ਬਰਬਾਦ ਕਰ ਲਈ ਉਹਨਾਂ ਨੇ।
ਪਾਪ ਪੁੰਨ ਨਾ ਪਛਾਨਿਆ।
ਪਾਪ ਪੁੰਨ ਦੀ ਅੱਗੇ ਵੀ ਐਵੇਂ ਲੋਕਾਂ ਡਰਾਕਾਂ ਨਾਲ ਬਣਾਏ ਆ ਵੀ ਇਹ ਪਾਪ ਨਹੀਂ ਕਰਨੇ ਚਾਹੀਏ, ਇਹ ਪੁੰਨ ਕਰਨੇ ਚਾਹੀਦੇ ਹੈ। ਕਹਿੰਦਾ ਕੋਈ ਪਾਪ ਪੁੰਨ ਨਹੀਂ, ਜਦੋਂ ਜਵਾਨ ਹੋ ਗਏ ਕੁਝ ਕਰੀ ਜਾਈਏ, ਸਾਨੂੰ ਨਹੀਂ ਪਾਪ ਲੱਗਦਾ, ਸੌ ਬੱਕਰਾ ਵੱਢੀ ਜਾਈਏ। ਅਤੇ ਇਸ ਪ੍ਰਕਾਰ ਪਾਪ ਤੇ ਪੁੰਨ ਦੀ ਪਛਾਣ ਹੀ ਨਾ ਕੀਤੀ, ਐਡਾ ਵਿਗੜ ਗਿਆ।
ਸੁਤ ਸੰਪਤ ਦੇਖ
ਪਸ਼ੂਆਂ ਨੂੰ ਤਾਂ ਪਤਾ ਨਹੀਂ ਪਾਪ ਹੁੰਦਾ, ਤੂੰ ਬੰਦਾ ਹੋ ਕੇ ਵੀ ਪਾਪ ਪੁੰਨ ਤੋਂ ਸੋਚ ਹੋ ਗਿਆ, ਬੇਵਿਚਾਰਾ ਹੋ ਗਿਆ।
ਸੁਤ ਸੰਪਤ ਦੇਖ ਇਹ ਮਨ ਗਰਬਿਆ।
ਜਦੋਂ ਫਿਰ ਢਲ ਗਈ ਜਵਾਨੀ, ਸਾਰਾ ਖਾਧਾ ਪੀਤਾ ਖਤਮ ਹੋ ਗਿਆ ਵਿਸ਼ਿਆਂ ਵਿੱਚ, ਉਸ ਵੇਲੇ ਆਪਦੇ ਪੁੱਤਰ ਤੇ ਆਪਦੇ ਕੋਈ ਸੰਪਤ ਭੂਤੀ ਧਨ ਆਦਿਕ ਦੇਖ ਕੇ ਬੜਾ ਹੰਕਾਰ ਕੀਤਾ। ਕਹਿੰਦਾ ਅੱਜ ਮੇਰੇ ਵਰਗਾ ਕੌਣ ਹੈ, ਮੇਰੇ ਇੰਨੇ ਪੁੱਤਰ ਹੈ, ਇੰਨੀਆਂ ਧੀਆਂ ਹਨ, ਇੰਨੀ ਮੇਰੇ ਕੋਲ ਵਿਭੂਤੀ ਹੈ। ਇਹ ਹੰਕਾਰ ਕਰਨ ਲੱਗ ਗਿਆ। ਇਹ ਢਲਦੀ ਜਵਾਨੀ ਦੀ ਹਾਲਤ ਕਹਿ ਰਹੇ ਹੈ, ਜਵਾਨੀ ਦੀ ਹਾਲਤ ਕਹਿ ਕੇ
ਰਾਮ ਰਾਮ ਹਿਰਦੈ ਤੇ ਖੋਇਆ।
ਅਜੇ ਢਲਦੀ ਜਵਾਨੀ 'ਚ ਪਰਮੇਸ਼ਰ ਚੇਤੇ ਕਰਨਾ ਸੀ, ਉਹ ਢਲਦੀ ਜਵਾਨੀ 'ਚ ਵੀ ਹਿਰਦੇ 'ਚੋਂ ਪਰਮੇਸ਼ਰ ਦੇ ਨਾਮ ਨੂੰ ਗਵਾ ਹੀ ਛੱਡਿਆ, ਖੋ ਦਿੱਤਾ, ਗਵਾ ਛੱਡਿਆ, ਚੇਤੇ ਹੀ ਨਾ ਕੀਤਾ ਮਹਾਰਾਜ ਦੇ ਅੰਮ੍ਰਿਤ ਨਾਮ ਨੂੰ।
ਅਵਰ ਮਰਤ ਮਾਇਆ ਮਨ ਤੋਲੇ।
ਫਿਰ ਢਲਦੀ ਜਵਾਨੀ 'ਚ ਕੀ ਕਰਦਾ? ਔਰ ਮਰਤ, ਜਦੋਂ ਕੋਈ ਹੋਰ ਗੁਆਂਢੀ ਮਰ ਜਾਂਦੇ ਹੈ, ਆਪਦੇ ਸੰਬੰਧੀ ਮਰ ਜਾਂਦੇ ਹੈ, ਤਾਏ ਚਾਚੇ ਮਰ ਜਾਂਦੇ ਹੈ, ਉਸ ਵੇਲੇ ਇਹਨਾਂ ਦੀ ਮਾਇਆ ਨੂੰ ਮਨ ਤੋਲਦਾ ਵੀ ਇੰਨੀ ਢੇਰੀ ਮੇਰੀ ਹੋਰ ਹੋ ਜੂ, ਇਹ ਮਰ ਗਏ ਤਾਂ ਇੰਨੀ ਜ਼ਮੀਨ ਮੇਰੇ ਕੋਲੇ ਆ ਜੂ, ਇੰਨੇ ਮੁਰੱਬੇ ਮੇਰੇ ਕੋਲੇ ਆ ਜਾਣਗੇ, ਇੰਨੇ ਬੈਂਕ 'ਚ ਇਹਨਾਂ ਦਾ ਪੈਸਾ ਉਹ ਮੇਰੇ ਨਾਲ ਲੱਗ ਜਾਏਗਾ। ਇਉਂ ਪਰਾਇਆਂ ਦੇ ਮਰਿਆਂ ਤੋਂ ਮਾਇਆ ਨੂੰ ਆਪ ਨਹੀਂ ਸਮਝਦਾ ਮੈਂ ਵੀ ਮਰ ਜਾਣਾ। ਉਹਨਾਂ ਦੀ ਮਾਇਆ ਨੂੰ ਮਨ 'ਚ ਤੋਲਦਾ ਰਹਿੰਦਾ, ਫਾੜਦਾ ਰਹਿੰਦਾ ਕਿ ਮੈਨੂੰ ਇੰਨੀ ਮਿਲ ਜਾਊਗੀ। ਐਸਾ ਵਿਗੜਿਆ ਹੋਇਆ ਜੀਵਨ ਹੈ।
ਤਉ ਭਗ ਮੁਖ ਜਨਮ ਬਿਗੋਇਆ।
ਮਹਾਰਾਜ ਸਾਹਿਬ ਕਹਿੰਦੇ ਤੋ ਭਗਮੁਖ ਜਨਮ ਬਿਗੋਇਆ। ਹੇ ਭਾਈ ਮੁਖੀ ਜਿਹੜਾ ਜਨਮ ਸੀ ਇਹ ਭੱਜ ਕੇ ਵਾਹਿਗੁਰੂ ਵੱਲੋਂ ਬੇਮੁਖ ਹੋ ਕੇ ਤਾਂ ਆਪਦੇ ਜਨਮ ਨੂੰ ਗਵਾ ਲਿਆ ਹੈ।
ਭਗ ਦੇ ਭੋਗਣ ਵਿੱਚ ਤੇ ਮੂੰਹ ਦੇ ਖਾਣ ਵਿੱਚ ਆਪਦੇ ਜਨਮ ਨੂੰ ਗਵਾ ਛੱਡਿਆ। ਇਸ ਪ੍ਰਕਾਰ ਪਰਮੇਸ਼ਰ ਵੱਲੋਂ ਮੁਖੀ ਵੱਲੋਂ ਭੱਜ ਕੇ ਭਗੌੜਾ ਹੋ ਕੇ ਜਨਮ ਆਪਦਾ ਗਵਾ ਲਿਆ ਹੈ। ਫੇਰ ਪੜੋ ਹੋ ਕੋ
ਅਵਰ ਮਰਤ ਮਾਇਆ ਮਨ ਤੋਲੇ,
ਉਹ ਹੋਰ ਹੀ ਮਰਦ ਹਨਗੇ, ਉਹ ਸੰਤ ਮਹਾਤਮਾ ਮਰਦ ਹਨਗੇ ਜਿਹੜੇ ਮਾਇਆ ਨੂੰ ਮਿੱਥਿਆ ਜਾਣ ਕੇ ਮਨ 'ਚ ਤੋਲਦੇ ਆ, ਵਿਚਾਰਦੇ ਹਨ, ਝੂਠੀ ਸਮਝਦੇ ਹਨ।
ਤਉ ਭਗ ਮੁਖ ਜਨਮ ਵਿਗੋਇਆ।
ਤੈਂ ਤਾਂ ਭੱਜ ਕਰਕੇ ਮੁਖੀ ਪਰਮੇਸ਼ਰ ਵੱਲੋਂ ਆਪਦੇ ਜਨਮ ਨੂੰ ਇੰਦਰੀਆਂ ਦੇ ਭੋਗ ਵਿੱਚ ਤੇ ਮੂੰਹ ਦੇ ਖਾਣ ਵਿੱਚ ਜਨਮ ਵਿਗੋੜਿਆ, ਗਵਾ ਲਿਆ ਹੈ।
ਪੁੰਡਰ ਕੇਸ ਕੁਸਮ ਤੇ ਧੌਲੇ,
ਹੁਣ ਬਾਹਲਾ ਬੁਢੇਪਾ ਆ ਗਿਆ, ਲੈ ਸੁਣ ਲੈ ਕੀ ਹਾਲਤ ਹੋ ਗਈ। ਕਹਿੰਦੇ ਪੁੰਡਰ ਕੇਸ ਕੁਸਮ ਤੇ ਧੌਲੇ। ਪੁੰਡਰ ਕੁਸਮ, ਜਿਸ ਪ੍ਰਕਾਰ ਚਿੱਟਾ ਕਵਲ ਹੁੰਦਾ ਸਾਧ ਸੰਗਤ ਜੀ, ਪੁੰਡਰ ਨਾਮ ਕਵਲ ਦਾ ਹੈ। ਚਿੱਟੇ ਕਵਲ ਦੇ ਨਾਲੋਂ ਧੌਲੇ ਜਿਹੜੇ ਚਿੱਟੇ ਕੇਸ ਆ ਗਏ। ਚਿੱਟਾ ਕਵਲ ਜਿਹੜਾ ਹੁੰਦਾ ਹੈ ਉਸ ਕਵਲ ਤੋਂ, ਫੁੱਲ ਤੋਂ ਧੌਲੇ ਚਿੱਟੇ ਆ ਗਏ, ਵਾਲ ਚਿੱਟੇ ਕਵਲ ਨਾਲੋਂ ਵੀ ਹੋ ਗਏ, ਚਿੱਟੇ ਕਵਲ ਨਾਲੋਂ।
ਸਪਤ ਪਾਤਾਲ ਕੀ ਬਾਣੀ।
ਅਤੇ ਇੰਨੀ ਆਵਾਜ਼ ਛੋਟੀ ਹੋ ਗਈ, ਸੱਤਵੇਂ ਪਤਾਲ ਜਿਵੇਂ ਕੋਈ ਆਦਮੀ ਬੋਲਦਾ ਹੁੰਦਾ ਨਾ, ਆਵਾਜ਼ ਨਹੀਂ ਨਿਕਲਦੀ, ਐ ਉੱਥੇ ਬੈਠਾ ਥੋੜ੍ਹਾ ਥੋੜ੍ਹਾ ਐਵੇਂ ਆਵਾਜ਼ ਹੀ ਬਣਦੀ ਹੈ, ਨਿਕਲਦੀ ਹੈ, ਯਾਨੀ ਸੱਤਵੇਂ ਪਤਾਲ 'ਚ ਬੋਲਦਾ ਇੰਨੀ ਨਿੱਕੀ ਬਰੀਕ ਆਵਾਜ਼ ਰਹਿ ਗਈ। ਫਿਰ ਵੀ ਅਜੇ ਪਦਾਰਥਾਂ ਦੀ ਇੱਛਾ ਨਹੀਂ ਛੱਡਦਾ। ਇਸੇ ਪ੍ਰਕਾਰ
ਪੁੰਡਰ ਕੇਸ ਕੁਸਮ ਤੇ ਧੌਲੇ,
ਕਹਿੰਦੇ ਆ ਪੁੰਡਰ ਕੇਸ ਕੁਸਮ, ਚਿੱਟੇ ਕਵਲ ਦੇ ਫੁੱਲ ਨਾਲੋਂ ਧੌਲੇ ਕੇਸ ਚਿੱਟੇ ਹੋ ਗਏ।
ਸਪਤ ਪਾਤਾਲ ਕੀ ਬਾਣੀ।
ਅਤੇ ਅਜੇ ਵੀ ਬਾਣੀ ਇਹ ਬੋਲੇ, ਸੱਤਾਂ ਪਤਾਲਾਂ ਦੀ ਮਾਇਆ ਮੈਂ ਕੱਢ ਲਿਆਵਾਂ, ਇਹ ਮੈਂ ਛੱਡਾਂ ਨਾ, ਮੇਰੇ ਕੋਲ ਆ ਜਾਵੇ। ਐਡੀਆਂ ਲਾਲਚ ਦੀਆਂ ਗੱਲਾਂ ਕਰਦਾ ਹੈ।
ਲੋਚਨ ਸ਼ਰਮ ਹੈ ਬੁੱਧ ਬਲ ਨਾਠੀ,
ਨੇਤਰਾਂ ਵਿੱਚੋਂ ਸਾਧ ਸੰਗਤ ਜੀ ਉਸ ਵੇਲੇ ਪਾਣੀ ਸਰਵਣ ਲੱਗ ਗਿਆ ਹੈ, ਚੌਲਾ ਚੌਲਾ ਦਿਸਣ ਲੱਗ ਗਿਆ ਹੈ। ਬੁੱਧੀ ਜਿਹੜੀ ਹੈ ਉਹ ਕੋਈ ਚੇਤੇ ਪਦਾਰਥ ਕਰੇ ਤਾਂ ਭੁੱਲ ਜਾਂਦਾ, ਚੇਤੇ ਨਹੀਂ ਰਹਿੰਦਾ। ਬੁੱਧੀ ਦਾ ਬਲ, ਸਰੀਰਕ ਬਲ, ਇੰਦਰੀਆਂ ਦਾ ਬਲ ਸਭ ਨੱਠ ਗਿਆ ਹੈ,
ਤਾਂ ਕਾਮ ਪਵ ਸਮਾਧਾਣੀ।
ਪਰ ਅਜੇ ਵਾਸਨਾ ਨਹੀਂ ਹਟੀ। ਉਹ ਜਿਹੜੇ ਵਿਸ਼ੇ ਭੋਗੇ ਉਹਨਾਂ ਦੀ ਕਾਮਨਾ ਹੈ ਨਾ ਜਿਹੜੀ, ਇਹ ਬੁੱਢੇ ਹੋਏ ਨੂੰ ਮਧਾਣੀ ਵੀ ਆਈ ਪੈ ਕੇ, ਜਿਵੇਂ ਮਧਾਣੀ ਦੁੱਧ ਨੂੰ ਰਿੜਕਦੀ ਹੈ, ਐ ਇਹਦੇ ਚਿੱਤ ਨੂੰ ਉਹ ਜਿਹੜੀਆਂ ਵਾਸਨਾ ਹੈ ਭੋਗ ਭੋਗ ਭੋਗਿਆਂ ਦੀਆਂ, ਇੰਦਰੀਏ ਸਫਲ ਹੋ ਚੁੱਕੇ ਹੈ, ਕੋਈ ਕਾਰਜ ਨਹੀਂ ਕਰ ਸਕਦਾ। ਉਹ ਕਾਮਨਾ ਜਿਹੜੀਆਂ ਮਧਾਣੀਆਂ ਵਾਂਗੂ ਇਹਦੇ ਚਿੱਤ ਨੂੰ ਰਿੜਕਦੀਆਂ, ਅਜੇ ਚਾਹੁੰਦਾ ਹੈ ਕਿ ਮੈਨੂੰ ਉਹ ਭੋਗ ਪ੍ਰਾਪਤ ਹੋਣ, ਕਿਉਂ ਮਧਾਣੀ ਵਾਂਗੂ ਰਿੜਕਿਆ ਜਾਂਦਾ ਹੈ। ਇਸ ਪ੍ਰਕਾਰ ਜਿਵੇਂ ਕਿ ਸਰੀਰ ਕਮਜ਼ੋਰ ਹੁੰਦਾ, ਉਵੇਂ ਵਾਸਨਾ ਵਾਲੀਆਂ ਵਾਧੀਆਂ ਭੋਗਾਂ ਦੇ ਭੋਗਣ ਦੀਆਂ, ਇਹ ਮਧਾਣੀ ਵਾਂਗੂ ਰਿੜਕੀ ਦੀਆਂ ਹਨ। ਇਸ ਦੇ ਚਿੱਤ ਦੇ ਤਾਈਂ ਐਸੀਆਂ ਕਾਮਨਾ ਇਹਦੇ ਅੰਦਰ ਫੁਰਦੀਆਂ ਭੈੜੀਆਂ ਵਿਕਾਰ ਹੁੰਦੀਆਂ।
ਤਾਤੇ ਵਿਖੈ ਭਈ ਮਤ ਪਾਵਸ,
ਉਹਨਾਂ ਵਿਸ਼ਿਆਂ ਦੀ ਵਾਸਨਾ ਕਰਕੇ ਮਹਾਰਾਜ ਕਹਿੰਦੇ ਜਿਹੜੀ ਬੁੱਧ ਹੈ ਇਹ ਪਾਲਸ ਵਿੱਚ ਕੀ ਹੁੰਦੀ ਹੈ? ਸਾਉਣ ਭਾਦੋਂ ਦੀ। ਸਾਉਣ ਭਾਦੋਂ ਦੇ ਵਿੱਚ ਬੱਦਲ ਆਉਂਦੇ ਆ, ਹਨੇਰੀਆਂ ਆਉਂਦੀਆਂ ਤੇ ਕਾਲੀ ਰੁੱਤ ਹੁੰਦੀ ਹੈ।
ਇਸੇ ਪ੍ਰਕਾਰ ਉਸ ਵਾਸਨਾ ਕਰਕੇ ਜਿਹੜੀ ਬੁੱਧ ਸੀ, ਭਾਵ ਸਾਉਣ ਭਾਦੋਂ ਦੀ ਰੁੱਤ ਨਹੀਂ ਆਈ, ਜਿੱਥੇ ਮੋਹ ਰੂਪੀ ਬੱਦਲ ਆਉਂਦੇ ਹੈ, ਪਦਾਰਥਾਂ ਰੂਪੀ ਪਾਣੀ ਪੈਂਦਾ ਹੈ, ਅਗਿਆਨ ਰੂਪੀ ਹਨੇਰੀਆਂ ਆਉਂਦੀਆਂ ਹਨ, ਇਹ ਕਾਲੀ ਮੱਤ ਹੋ ਗਈ। ਇਹਦਾ ਮਤਲਬ ਹੈ ਪਾਸ ਵਿੱਚੋਂ ਕਾਲੀ ਰੁੱਤ ਲੈਣੀ, ਉਹ ਬੁੱਧ ਜਿਹੜੀ ਹੈ ਕਾਲੀ ਹੋ ਗਈ ਹੈ ਵਿਸ਼ੇ ਸੁਖ ਦੀ ਇੱਛਾ ਵਾਲੀ।
ਕਾਇਆ ਕਮਲ ਕੁਮਲਾਣਾ।
ਤੇ ਕਾਇਆ ਸਰੀਰ ਜਿਹੜਾ ਕਵਲ ਵਾਂਗੂ ਜਵਾਨੀ 'ਚ ਖਿੜਿਆ ਹੁੰਦਾ ਸੀ ਤੇ ਉਹ ਕੁਮਲਾ ਗਿਆ, ਗਿਰਦੀਆਂ ਪੈ ਗਈਆਂ ਸੁੱਕੀ ਮੂਲੀ ਦੀ, ਐਸੀ ਦੇਹ ਦੀ ਹਾਲਤ ਹੋ ਗਈ ਹੈ।
ਅਵਗਤ ਬਾਣ ਛੋੜ ਮ੍ਰਿਤ ਮੰਡਲ।
ਫੇਰ ਵੀ ਅਜੇ ਇਹਨੂੰ ਘਰ ਦੇ ਕਹਿੰਦੇ ਹੈ ਉਤਰਿਆ, ਹੁਣ ਤਾਂ ਆਦਤਾਂ ਛੱਡ ਦੇ, ਇਹ ਮਾਤ ਲੋਕ ਚ ਆਇਆ ਹੋਇਆ, ਮਰ ਜਾਣਾ ਤੇ ਦੁਨੀਆ ਤੋਂ। ਫੇਰ ਵੀ ਉਤਰਾ ਪੁਣਾ ਨਹੀਂ ਛੱਡਦਾ, ਪਰਾਏ ਘਰਾਂ ਨੂੰ ਤੱਕਦਾ ਰਹਿੰਦਾ, ਪਰਾਈ ਮਾਇਆ ਨੂੰ ਚਾਹੁੰਦਾ ਰਹਿੰਦਾ, ਕਹਿੰਦਾ ਸਾਰਿਆਂ ਦੀ ਮਾਇਆ ਨਾਸ ਹੋ ਕੇ ਮੇਰੇ ਆ ਗਏ। ਇਸ ਪ੍ਰਕਾਰ ਔਤਰੇ ਪੁਣੇ ਕੰਮ ਕਰਦਾ। ਭਗਤ ਜੀ ਕਹਿੰਦੇ ਹੁਣ ਤਾਂ ਉਤਰਿਆ ਛੱਡ ਦੇ, ਤੇ ਮਾਤ ਲੋਕ ਵਿੱਚ ਤੂੰ ਆਇਆ, ਇੱਥੇ ਮਾਰੀ ਜਾਣਾ ਹੈ, ਕਿਉਂ ਤੂੰ ਇਸ ਪਾਸੇ ਲੱਗਾ ਹੋਇਆ ਹੈ? ਫੇਰ ਪੜ੍ਹ।
ਅਵਗਤ ਬਾਣ ਛੋੜ ਮ੍ਰਿਤ ਮੰਡਲ।
ਫੇਰ ਜੀ ਅਵਗਤ ਜੋ ਵਿਆਪਕ ਅਵਗਤ ਜੋ ਪ੍ਰਾਪਤ ਰੂਪ ਪਰਮੇਸ਼ਰ ਹੈ, ਅਵਗਤ ਆਪ ਵਿਸ਼ੇਸ਼ ਕਰਕੇ ਗਿਆਨ ਸਰੂਪ ਜੋ ਪਰਮੇਸ਼ਰ ਹੈ, ਉਹ ਵਿਅਕਤੀ ਤੋਂ ਰਹਿਤ ਜਿਹੜਾ ਪਰਮੇਸ਼ਰ ਹੈ, ਉਹਦੀ ਬਾਣੀ ਕਿਉਂ ਛੱਡੀ ਬੈਠਾ, ਉਹਦੀ ਬਾਣੀ ਨੂੰ ਕਿਉਂ ਨਹੀਂ ਜਪਦਾ? ਮਾਤ ਲੋਕ ਮੰਡਲ ਚ ਆਇਆ ਤਾਂ ਮਾਰੀ ਜਾਣਾ ਹੈ।
ਤਉ ਪਾਛੈ ਪਛਤਾਣਾ।
ਫੇਰ ਮਗਰੋਂ ਪਸ਼ਚਾਤਾਪ ਕਰੇਗਾ, ਉਦੋਂ ਕੀ ਬਣਨਾ ਤੇਰਾ ਪਛਤਾਏ ਹੋਏ ਤੋਂ।
ਨਿਕਟੀ ਦੇਹ ਦੇਖ ਧੁਨ ਉਪਜੈ।
ਆਪਦਿਆਂ ਪੋਤਿਆਂ ਦੀਆਂ ਪੜੋਤਿਆਂ ਦੀਆਂ ਦੇਹਾਂ ਇਹਦੇ ਕੋਲੇ ਆਉਂਦੀਆਂ, ਉਹਨਾਂ ਨੂੰ ਵੇਖ ਕੇ ਆਵਾਜ਼ ਤਾਂ ਨਿਕਲਣੀ, ਦੰਦ ਮੂੰਹ 'ਚ ਹੈ ਨਹੀਂ, ਆਵਾਜ਼ ਬਲਗਮ ਦੀ ਫੜੀ ਹੋਈ ਹੈ। ਉਹ ਨਿੱਕੀਆਂ ਨਿੱਕੀਆਂ ਦੇਹਾਂ ਨੂੰ ਵੇਖ ਕੇ ਕੀ ਧੁਨੀ ਜੀ ਨਿਕਲਦੀ, ਆ ਮੇਰੇ ਪੋਤੇ ਆ ਗਏ, ਆ ਮੇਰੇ ਪੜੋਤੇ ਆ ਗਏ।
ਧੁਨ ਉਪਜੈ।
ਉਹ ਧੱਕਾ ਦੇ ਕੇ ਸਿੱਟ ਜਾਂਦੇ ਆ, ਫਿਰ ਰਗੜਾਂ ਵੱਜ ਜਾਂਦੀਆਂ, ਗਾਲਾਂ ਕੱਢਦਾ ਹੈ। ਤੇ ਕੋਈ ਫਕੀਰ ਸੀ ਫਿਰਦਾ ਤੁਰਿਆ, ਕਹਿੰਦੇ ਬਾਬਾ ਚੱਲ ਤੈਨੂੰ ਧਰਮਸ਼ਾਲਾ 'ਚ ਬਿਠਾ ਲਈਏ। ਕਹਿੰਦਾ ਉਹ ਆਪ ਤਾਂ ਜਿਹਨੇ ਮੈਨੂੰ ਵੀ ਜਾਣਨਾ ਚਾਹੁੰਦਾ, ਅੱਗੇ ਧੱਕੇ ਕਿਉਂ ਖਾਂਦਾ ਪੋਤਿਆਂ ਪੜੋਤਿਆਂ ਦੇ? ਕਹਿੰਦੇ ਮੇਰੇ ਹੈ, ਮੈਨੂੰ ਕੁੱਟਣ ਮਾਰਨ, ਮੈਂ ਇਹਨਾਂ ਨੂੰ ਕਿਉਂ ਛੱਡ ਜਾਵਾਂ? ਇਸ ਪ੍ਰਕਾਰ ਦੀ ਹਾਲਤ ਹੋਈ ਹੈ। ਫਿਰ ਵੀ ਨਿਰਾਦਰੀ ਸਹਾਰ ਕੇ ਉਹਨਾਂ ਨੂੰ ਛੱਡ ਨਹੀਂ ਸਕਦਾ। ਨਿੱਕੀ
ਨਿਕਟੀ ਦੇਹ ਦੇਖ ਧੁਨ ਉਪਜੈ।
ਅਤੇ ਨਿਗਤੀ ਨੇ ਵਿਸ਼ੇਸ਼ ਕਰਕੇ ਕੁੱਤੀ ਕੁੱਬੜ ਕੁੱਬੀ ਹੋ ਗਈ ਹੈ ਦੇਹ, ਕੁੜਦੀ ਹੈ ਦੇਹ। ਬਿਰਧ ਅਵਸਥਾ 'ਚ ਕਮਰ ਵਿੱਚ ਜਿਹੜੀ ਹੈ ਉਹ ਸਿੱਧਾ ਨਹੀਂ ਖੜਿਆ ਜਾਂਦਾ, ਕਮਰ ਦੇ ਨਾਲ ਕੁੱਬਾ ਹੋ ਗਿਆ। ਇਸੇ ਤਰ੍ਹਾਂ ਜਿਵੇਂ ਕੁੱਬਾ ਪੁਰਸ਼ ਹੁੰਦਾ, ਇਸ ਪ੍ਰਕਾਰ ਦੀ ਦੇਹ ਕੁੜਦੀ ਹੈ ਨੇ ਵਿਸ਼ੇਸ਼ ਕਰਕੇ।
ਦੇਖ ਧੁਨ ਉਪਜੈ।
ਜੇ ਕੋਈ ਦੇਖ ਲਵੇ ਨੇੜੇ, ਮਾੜੀ ਜਿਹੀ ਧੁਨੀ ਦੀ ਆਵਾਜ਼ ਨਿਕਲਦੀ ਹੈ, ਸਮਝਦੇ ਨਹੀਂ ਅੱਖਰ ਵੀ ਕੀ ਕਹਿੰਦਾ, ਇੰਨਾ ਆਵਾਜ਼ ਬਰੀਕ ਹੋ ਗਈ ਹੈ ਬਿਰਧ ਅਵਸਥਾ 'ਚ।
ਮਾਨ ਕਰਤ ਨਹੀਂ ਬੂਝੈ।
ਅਜੇ ਵੀ ਕਹਿੰਦਾ ਮਾਣ ਕਰਦਾ ਮੇਰੇ ਪੋਤੇ ਪੜੋਤੇ ਕੀ ਹੋ ਗਿਆ, ਅਜੇ ਬੁੱਝਦਾ ਨਹੀਂ, ਉਹਨਾਂ ਦਾ ਮਾਣ ਕਰਦਾ, ਧੱਕੇ ਦੇ ਜਾਂਦੇ ਆ। ਕਹਿੰਦੇ ਕੁੱਤੇ ਹਟਾਉਂਦਾ ਵਾ, ਬਾਹਰ 'ਚ ਬੈਠਾ ਵਾ, ਅੰਦਰ ਨਾ ਨੋਹਾਂ ਨੂੰ ਘੁੰਡ ਕੱਢਣੇ ਪੈਂਦੇ ਆ। ਕਿਉਂ ਅਜੇ ਮਾਣ ਕਰਦਾ, ਸਮਝਦਾ ਨਹੀਂ ਹੈ।
ਲਾਲਚ ਕਰੈ ਜੀਵਨ ਪਦ ਕਾਰਨ।
ਅਜੇ ਵੀ ਜੀਵਨ ਪਦਵੀ ਦੇ ਕਾਰਨ ਵਾਸਤੇ ਕਹਿੰਦਾ ਮੁੰਡਿਓ ਮੈਨੂੰ ਰਾਸਤਾ ਰਲਾ ਦਿਓ, ਮੇਰੀ ਪੰਜੀਰੀ ਰਲਾ ਦਿਓ, ਜੇ ਮੈਂ ਕੋਈ ਚਿਰ ਜਿਉਂਦਾ ਰਹੂੰ ਤੁਹਾਡੇ ਸਿਰ ਦਾ ਛਤਰ ਹੈ। ਇਸ ਕਰਕੇ ਅਜੇ ਵੀ ਲਾਲਚ ਕਰਦਾ। ਜਿਹੜੀ ਜਵਾਨੀ ਦਾ ਰਸ ਕਸ ਸੀ ਸਾਰੇ ਉਹ ਗਵਾ ਬੈਠਾ ਭੋਗਾਂ ਵਿੱਚ, ਹੁਣ ਨਸਾਸ ਤੇ ਰਲਾ ਕੇ ਖਾਣਾ ਚਾਹੁੰਦਾ, ਲਾਲਚ ਕਰਦਾ ਜੀਵਨ ਦੀ ਪਦਵੀ ਵਾਸਤੇ।
ਲੋਚਨ ਕਛੂ ਨਾ ਸੂਝੈ।
ਅੱਖਾਂ ਅੰਨ੍ਹੀਆਂ ਹੋ ਗਈਆਂ, ਅੱਖਾਂ 'ਚ ਕੋਈ ਸੂਝਾ ਦਿਸਦਾ ਨਹੀਂ, ਨਿਗਾਹ ਨਹੀਂ ਆਉਂਦੀ।
ਥਾਕਾ ਤੇਜ ਉਡਿਆ ਮਨ ਪੰਛੀ।
ਇਸ ਪ੍ਰਕਾਰ ਦੀ ਹਾਲਤ ਜਿਨ੍ਹਾਂ ਦੀ ਸਾਧ ਸੰਗਤ ਜੀ ਸਾਰੀ ਜ਼ਿੰਦਗੀ ਗੁਜ਼ਰੀ ਹੈ, ਉਹ ਦੱਸੋ ਕਿਵੇਂ ਮੁਕਤ ਹੋਣਗੇ। ਥਾਕਾ ਤੇਜ ਜਠਰਾਗਨੀ ਦਾ ਤੇਜ ਥੱਕ ਥੱਕ ਗਿਆ ਜਿਸ ਵੇਲੇ ਸਮਾਪਤ ਹੋ ਗਈ ਅੱਗ ਜਿਹੜੀ ਸੀ ਅੰਨ ਨੂੰ ਹਜਮ ਕਰਨ ਵਾਲੀ।
ਉਡਿਆ ਮਨ ਪੰਛੀ।
ਪੰਖ ਪੰਖੀ ਜੀਵ ਆਤਮਾ ਪ੍ਰਾਣਾ ਰੂਪੀ ਘੋੜੇ ਤੇ ਚੜ੍ਹ ਕੇ ਜਦੋਂ ਉਡਾਰੀ ਮਾਰੀ,
ਘਰ ਆਂਗਨ ਨਾ ਸੁਖਾਈ।
ਉਸ ਵੇਲੇ ਘਰ ਦੀ ਜਿਹੜੀ ਅੰਗਣਾ ਇਸਤਰੀ ਸੀ ਉਹਨੂੰ ਵੀ ਚੰਗਾ ਲੱਗਦਾ, ਭੂਤ ਭੂਤ ਕਰ ਭਾਗੀ। ਘਰ ਕੀ ਨਾਰ ਉਹਦਾ ਤਨ ਲਾਗੀ, ਉਹ ਤੋਂ ਭੂਤ ਭੂਤ ਕਰ ਭਾਗੀ। ਉਹਨਾਂ ਨੂੰ ਚੰਗਾ ਨਹੀਂ ਲੱਗਦਾ ਕਿ ਬੁੜਾ ਪਿਆ ਇਹਨੂੰ ਲੈ ਚੱਲੋ ਛੇਤੀ, ਖੀਰਾਂ 'ਚ ਲੈ ਚੱਲੋ, ਕਬਰਾਂ 'ਚ ਲੈ ਚੱਲੋ। ਇਉਂ ਘਰ ਦੇ ਆਂਗਣ ਵਿਹੜੇ 'ਚ ਵੀ ਪਿਆ ਨਹੀਂ ਸੁਖਾਉਂਦਾ। ਤੇ ਘਰ ਆਂਗਣ ਜਿਹੜਾ ਪਿਆਰੇ ਮੰਨਦੇ ਸੀ ਘਰ ਨੂੰ, ਉਹ ਆਂਗਣ ਵਿਹੜੇ 'ਚ ਪਿਆ ਉਸ ਨੂੰ ਸੁਖਾਉਂਦਾ ਨਹੀਂ ਹੈ।
ਬੇਣੀ ਕਹੈ ਸੁਨੋ ਰੇ ਭਗਤੋ,
ਹੇ ਭਗਤੋ, ਜਿਹਨਾਂ ਨੇ ਉਮਰ ਗੁਜ਼ਾਰ ਲਈ, ਭਗਤ ਬੇਣੀ ਜੀ ਕਹਿੰਦੇ ਸੀ ਛੇ ਅਵਸਥਾ ਹੀ ਦੱਸੀਆਂ, ਹੇ ਭਗਤ ਨੂੰ ਚਿੱਤ ਲਾ ਕੇ ਸੁਣੋ।
ਮਰਨ ਮੁਕਤ ਕਿਨ ਪਾਈ।
ਦੱਸੋ ਮਰਨ ਨਾਲ ਕਿਵੇਂ ਮੁਕਤ ਹੋ ਜਾਊਗਾ? ਜਿਹਨੇ ਸਾਰੀ ਜ਼ਿੰਦਗੀ ਆਪਦੀ ਬਰਬਾਦ ਕਰ ਲਈ ਹੈ, ਉਹ ਕੋਈ ਮੁਕਤ ਨਹੀਂ ਹੋਵੇਗਾ। ਮੁਕਤ ਕਿਹੜੇ ਪੁਰਖ ਹੈ? ਅਗਲੇ ਸ਼ਬਦ 'ਚ ਭਗਤ ਰਵਿਦਾਸ ਜੀ ਨੂੰ ਮੁਕਤੀ ਪਾਈ ਹੈ। ਮੁਕਤੀ ਪਾਉਂਦਾ ਕੌਣ ਹੈ? ਗੁਰੂ ਅਰਜਨ ਸਾਹਿਬ ਨੂੰ ਪੁੱਛਿਆ ਤਾਂ ਰਵਿਦਾਸ ਜੀ ਕੋਲੇ ਬੈਠੇ ਸਨ। ਕਿਹਾ ਰਵਿਦਾਸ ਨੂੰ, ਹੇ ਰਵਿਦਾਸ ਤੂੰ ਸ਼ਬਦ ਉਚਾਰ। ਹੁਣ ਮੁਕਤੀ ਹੋਣ ਵਾਲਾ ਸ਼ਬਦ ਭਗਤ ਰਵਿਦਾਸ ਜੀ ਤੋਂ ਮਹਾਰਾਜ ਗੁਰੂ ਅਰਜਨ ਸਾਹਿਬ ਜੀ ਚੜਾਉਂਦੇ ਹਨ। ਸੁਣੋ
ਸ੍ਰੀ ਰਾਗ ਤੋਹੀ ਮੋਹੀ ਮੋਹੀ ਤੋਹੀ।
ਭਗਤ ਰਵਿਦਾਸ ਜੀ ਮਹਾਰਾਜ ਸਾਹਿਬ ਦੇ ਪਿਆਰੇ ਜੋ ਕਾਂਸੀ ਦੇ ਵਿੱਚ ਹੋਏ ਹਨ, ਇਹ ਉਚਾਰਨ ਕਰਦੇ ਹਨ।
ਤੋਹੀ ਮੋਹੀ ਮੋਹੀ ਤੋਹੀ।
ਹੇ ਪਰਮੇਸ਼ਰ, ਤੋਹੀ ਤੇਰੀ ਪ੍ਰੀਤੀ ਵਿੱਚ ਮੋਹੀ ਮੇਰੀ ਜਦੋਂ ਬਿਰਤੀ, ਤੋਹੀ ਤੇਰੇ ਵਿੱਚ ਮੋਹੀ ਮੋਹਤ ਹੋ ਗਈ।
ਅੰਤਰ ਕੈਸਾ।
ਹੁਣ ਮਹਾਰਾਜ ਤੇਰਾ ਤੇ ਮੇਰਾ ਫਰਕ ਕੀ ਰਹਿਣਾ ਸੀ, ਇੱਕੋ ਹੀ ਰੂਪ ਹੋ ਗਏ ਸੀ। ਇਸ ਪ੍ਰਕਾਰ ਸੱਚੇ ਪਾਤਸ਼ਾਹ ਜਦੋਂ ਤੁਹਾਡੀ ਪ੍ਰੀਤੀ ਵਿੱਚ ਮੋਹੀ ਮੇਰੀ ਬਿਰਤੀ, ਤੋਹੀ ਤੇਰੇ ਵਿੱਚ ਮੋਹਤ ਹੋ ਗਈ, ਹੁਣ ਕਾਹਦਾ ਫਰਕ ਹੋਣਾ ਸੀ, ਇੱਕੋ ਹੀ ਰੂਪ ਹੈ ਹੁਣ ਤਾਂ ਸੱਚੇ ਪਾਤਸ਼ਾਹ। ਇਸ ਪ੍ਰਕਾਰ ਏਕਤਾ ਹੋ ਗਈ ਹੈ। ਤੋਹੀ ਤੇਰੇ ਸਰਗੁਣ ਵਿੱਚ ਤੇ ਮੋਹੀ ਮੇਰੇ ਜੀਵ ਵਿੱਚ ਸੱਚੇ ਪਾਤਸ਼ਾਹ, ਤੇ ਮੋਹੀ ਅਲਪੱਗ ਵਿੱਚ ਤੋਹੀ ਸਰਬੱਗ ਵਿੱਚ, ਅੰਤਰ ਫਰਕ ਕਿਹਾ ਜਿਹਾ ਹੋਣਾ ਸੀ। ਤੋਹੀ ਤੂੰ ਅਵਿਆਕ੍ਰਿਤ ਰੂਪ, ਤੂੰ ਸੱਚੇ ਪਾਤਸ਼ਾਹ ਇਸ ਪ੍ਰਕਾਰ ਅਵਿਅਕਤ ਰੂਪ ਹੈ, ਅਦਵੈਤ ਆਨੰਦ ਰੂਪ ਹੈ, ਤੇ ਮੋਹੀ ਮੈਂ ਜੀਵ ਸਾਖੀ ਰੂਪ ਹਾਂ। ਇਹਦੇ 'ਚ ਇਹੀ ਮੋਹੀ ਤੇਰੇ ਸਰੂਪ ਦੇ ਸੱਚੇ ਆਨੰਦ ਸਰੂਪ ਵਿੱਚ ਤੇ ਮੇਰੇ ਜੀਵ ਦੇ ਤੁਮ ਪਦ ਲੱਖ ਸੱਚੇ ਆਨੰਦ ਸਰੂਪ ਵਿੱਚ ਕੀ ਫਰਕ ਰਹਿਣਾ ਸੀ?
ਕਨਕ ਕਟਕ ਜਲ ਤਰੰਗ ਜੈਸਾ।
ਜਿਵੇਂ ਮਹਾਰਾਜ ਭਜਨ ਕਰਕੇ ਐਸਾ ਸਰੂਪ ਪ੍ਰਾਪਤ ਹੋ ਗਿਆ ਸਾਨੂੰ, ਜਿਸ ਪ੍ਰਕਾਰ ਕਣਕ ਸੋਨੇ ਦੇ ਕੜਕ ਕੜੇ ਜਿਹੜੇ ਬਣਾਏ ਹੋਣ, ਉਹਨੂੰ ਕਹਿੰਦੇ ਆ ਸੋਨੇ ਦੇ ਕੜੇ ਬਣੇ ਹੈ। ਹੁੰਦਾ ਤਾਂ ਸੋਨਾ ਹੀ ਹੈ ਨਾ, ਇੱਕ ਆਕਾਰ ਕੜਿਆਂ ਦਾ ਬਣਿਆ ਹੁੰਦਾ ਹੈ। ਇਵੇਂ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਆਕਾਰ ਭਗਤਾਂ ਦੇ ਬਣੇ ਹੈ, ਪਰ ਤੇਰਾ ਸਰੂਪ ਤਾਂ ਸੋਨੇ ਦੀ ਤੂੰ ਹੀ ਹੈ ਨਾ ਮਹਾਰਾਜ, ਆਪ ਤੋਂ ਬਿਨਾਂ ਤਾਂ ਕੁਛ ਨਹੀਂ। ਇੰਨਾ ਹੀ ਫਰਕ ਹੈ ਸਾਡੇ ਆਕਾਰ ਭਗਤਾਂ ਦੇ ਜਿਵੇਂ ਕੜੇ ਸੋਨੇ ਦੇ ਬਣਾਏ ਹੁੰਦੇ ਆ, ਇਸ ਪ੍ਰਕਾਰ ਕਰਕੇ ਵਿਵਰਤਵਾਦ ਕਥਨ ਕਰਦੇ ਆ। ਦੂਜੇ ਸਰੂਪ ਵਿੱਚ ਇੱਕ ਹੈ ਪਰਿਣਾਮਵਾਦ, ਇੱਕ ਹੁੰਦਾ ਵਿਵਰਤਵਾਦ। ਪਰਿਣਾਮਵਾਦ ਉਹ ਹੁੰਦਾ ਹੈ ਜਿਹੜਾ ਬਦਲ ਕੇ ਉਹ ਰੂਪ ਨਾ ਰਹੇ। ਜਿਵੇਂ ਦੁੱਧ ਜਿਹੜਾ ਬਦਲ ਕੇ ਦਹੀਂ ਬਣ ਜਾਂਦਾ, ਲੱਸੀ ਬਣ ਜਾਂਦਾ, ਫਿਰ ਉਹ ਦੁੱਧ ਨਹੀਂ ਰਹਿੰਦਾ। ਇਸੇ ਪ੍ਰਕਾਰ ਜਿਹੜਾ ਮਾਇਆ ਦੀ ਅੰਸ਼ ਹੈ ਉਹ ਪਰਿਣਾਮਵਾਦ ਹੈ। ਪਹਿਲਾਂ ਬਾਲਕ, ਜਵਾਨੀ, ਬਿਰਧ, ਫਿਰ ਸਰੀਰ ਮੁੱਕ ਜਾਂਦੇ ਹੈ। ਇਸ ਪ੍ਰਕਾਰ ਇਹ ਹੈ ਪਰਿਣਾਮਵਾਦ ਮਾਇਆ ਦਾ, ਤੇ ਪਰਮੇਸ਼ਰ ਦਾ ਵਿਵਰਤਵਾਦ। ਸਾਰਿਆਂ 'ਚ ਸਾਖੀ ਰੂਪ ਹੋ ਕੇ ਵਰਤਦਾ, ਫਿਰ ਚੇਤਨ ਦਾ ਚੇਤਨ ਹੈ। ਮਾਇਆ ਸਤਜੜ ਦੁੱਖ ਰੂਪ, ਇਹ ਹੈ ਪਰਿਣਾਮਵਾਦ ਨੂੰ ਪ੍ਰਾਪਤ ਹੋਣ ਵਾਲੀ। ਅਤੇ ਜਿਹੜਾ ਚੇਤਨ ਹੈ ਉਹ ਹੈ ਸਭ ਸੰਗਤ ਜੀ ਵਿਵਰਤਵਾਦ ਰੂਪ, ਉਹ ਰੂਪ ਵੀ ਧਾਰ ਕੇ ਆਪਦਾ ਨਾਨਾ ਰੂਪ ਧਰੇ ਬਹੁ ਰੰਗੀ, ਸਭ ਤੇ ਰਹੇ ਨਿਆਰਾ, ਫਿਰ ਅਸੰਗ ਰਹਿਣ ਵਾਲਾ ਹੈ। ਇਸ ਪ੍ਰਕਾਰ
ਕਨਕ ਕਟਕ ਜਲ ਤਰੰਗ ਜੈਸਾ।
ਜਿਵੇਂ ਸੋਨੇ ਦੇ ਕੜੇ ਬਣੇ ਕਹਿ ਦਈਏ, ਉਹ ਮਹਾਰਾਜ ਸਾਡੇ ਭਗਤਾਂ ਦੇ ਆਕਾਰ ਤੁਸੀਂ ਸਮਝ ਲਓ ਤੇ ਤੂੰ ਸੋਨੇ ਦੀ ਨਿਆਈ ਹੈ, ਹੈ ਤਾਂ ਇੱਕੋ ਹੀ ਰੂਪ ਨਾ। ਜਾਂ ਹੋਰ ਸੁਣ ਲਓ ਮਹਾਰਾਜ ਦੂਜਾ ਦ੍ਰਿਸ਼ਟਾਂਤ, ਜਲ ਤਰੰਗ ਜੈਸਾ। ਜਿਵੇਂ ਜਲ ਤੇ ਮਹਾਰਾਜ ਲਹਿਰ ਹੁੰਦੀ ਹੈ, ਉਹ ਲਹਿਰ ਪਾਣੀ ਤੋਂ ਵੱਖਰੀ ਨਹੀਂ ਹੁੰਦੀ, ਜਲ ਦਾ ਰੂਪ ਹੀ ਹੁੰਦੀ ਹੈ। ਐ ਸਾਡੇ ਮਹਾਰਾਜ ਆਕਾਰ ਲਹਿਰ ਦੀ ਨਿਆਈ ਹੈ, ਤੂੰ ਜਲ ਦੀ ਨਿਆਈ ਹੈ, ਸ਼ੁੱਧ ਚੇਤਨ ਇੱਕੋ ਹੀ ਰੂਪ ਹੈ, ਇਸ ਕਰਕੇ ਫਰਕ ਕੋਈ ਨਹੀਂ।
ਜੋ ਪੈ ਹਮ ਨਾ ਪਾਪ ਕਰੰਤਾ।
ਮਹਾਰਾਜ ਸਾਹਿਬ ਕਹਿਣ ਲੱਗੇ, ਹੇ ਰਵਿਦਾਸ, ਤੁਸੀਂ ਪਾਪ ਕਰਨ ਵਾਲੇ ਜੀਵ ਹੋਏ ਤੇ ਅਸੀਂ ਅੰਤ, ਤੁਸੀਂ ਅੰਤ ਵਾਲੇ ਹੋਏ, ਅਸੀਂ ਅਨੰਤ ਹੋਏ, ਅੰਤ ਤੋਂ ਰਹਿਤ, ਤੂੰ ਕਿਵੇਂ ਸਾਡੀ ਰੀਸ ਕਰ ਸਕਦਾ ਹੈ? ਤਾਂ ਕਵੀ ਨਾਮ ਰਵਿਦਾਸ ਜੀ ਉੱਤਰ ਦਿੰਦੇ ਹਨ, ਸੁਣੋ ਮਹਾਰਾਜ,
ਜੋ ਪੈ ਹਮ ਨਾ ਪਾਪ ਕਰੰਤਾ।
ਜੇ ਸੱਚੇ ਪਾਤਸ਼ਾਹ ਅਸੀਂ ਹੰਗਤਾ ਮਮਤਾ ਦੇ ਸਹਿਤ ਪਾਪ ਕਰਨ ਵਾਲੇ ਸੀ ਨਾ ਹੁੰਦੇ ਜੀਵ, ਜੇ ਜੇ ਅਸੀਂ ਅੰਤ ਵਾਲੇ ਨਾ ਹੁੰਦੇ, ਉਹ ਹੇ ਅਚਰਜ, ਤੇਰਾ ਨਾਮ ਅਨੰਤ ਕਿਉਂ ਕਹਿਣਾ ਸੀ?
ਅਹੇ ਅਨੰਤਾ।
ਤੇਰਾ ਨਾਮ ਅਨੰਤ ਤਾਂ ਨਹੀਂ ਪਿਆ, ਅਸੀਂ ਅੰਤ ਵਾਲੇ ਆਕਾਰ ਬਣੇ ਹਾਂ, ਇਸ ਕਰਕੇ ਤੈਨੂੰ ਅੰਤ ਤੋਂ ਰਹਿਤ ਕਹਿੰਦੇ ਹਨ।
ਪਤਿਤ ਪਾਵਨ ਨਾਮ ਕੈਸੇ ਹੁੰਤਾ।
ਤੇ ਤੁਸੀਂ ਮਹਾਰਾਜ ਪਾਪੀਆਂ ਨੂੰ ਪਵਿੱਤਰ ਕਰਨ ਵਾਲਾ ਨਾਮ ਤੁਹਾਡਾ ਕਿਵੇਂ ਪੈਂਦਾ? ਤੁਸੀਂ ਸਾਡੇ ਕੁਰਬਾਨ ਜਾਓ, ਤੁਸੀਂ ਪਾਪੀ ਹੈ, ਤੁਸੀਂ ਪਾਪੀਆਂ ਨੂੰ ਪਵਿੱਤਰ ਕਰਨ ਵਾਲਾ ਤੁਹਾਡਾ ਨਾਮ ਅਸੀਂ ਪਾ ਦਿੱਤਾ ਹੈ। ਇਸ ਕਰਕੇ ਤੁਸੀਂ ਮਹਾਰਾਜ ਤੁਹਾਡੇ ਸਾਡੇ ਕਰਕੇ ਨਾਮ ਪਿਆ ਤੁਹਾਡਾ ਪਤਿਤ ਪਾਵਨ, ਐਵੇਂ ਤੁਹਾਡਾ ਨਾਮ ਪਤਿਤ ਪਾਵਨ ਕਿਵੇਂ ਬਣ ਜਾਂਦਾ? ਇਹ ਰਵਿਦਾਸ ਜੀ ਨੇ ਸੰਤਾ ਵਿਖਾਈ ਹੈ ਭਗਤੀ ਦੇ ਪ੍ਰੇਮ ਵਿੱਚ ਆ ਕੇ।
ਰਹਾਉ। ਤੂੰ ਜੋ ਨਾਇਕ ਆਛੋ ਅੰਤਰ ਜਾਮੀ।
ਕਹਿਣ ਲੱਗੇ ਅਸੀਂ ਜੀ ਨਾਇਕ ਪ੍ਰੇਰਕ ਹੈ ਸਾਰਿਆਂ ਦੇ, ਅਸੀਂ ਜੋ ਅੰਤਰਜਾਮੀ ਹੈ, ਤੂੰ ਰਵਿਦਾਸ ਸਾਡੀ ਰੀਸ ਕਿਵੇਂ ਕਰ ਸਕਦਾ? ਤਾਂ ਸੁਣ ਕੇ ਕਹਿੰਦੇ ਨੇ ਰਵਿਦਾਸ ਜੀ ਤੂੰ ਜੋ
ਪ੍ਰਭ ਤੇ ਜਨ ਤੂੰ ਜੋ ਨਾਇਕ ਆਛੋ ਅੰਤਰ ਜਾਮੀ।
ਤੁਸੀਂ ਜੋ ਮਹਾਰਾਜ ਨਾਇਕ ਪ੍ਰੇਰਕ ਸ਼ਿਰੋਮਣੀ ਕਹਾਉਂਦੇ ਹੋ, ਆਛੋ ਕਹਾਉਂਦੇ ਹੋ, ਆਛੋ ਸੁੰਦਰ ਕਹਾਉਂਦੇ ਹੋ ਤੇ ਅੰਤਰਜਾਮੀ ਆਪ ਨੂੰ ਕਹਾਉਂਦੇ ਹੋ, ਇਹਦਾ ਕਾਰਨ ਅਸੀਂ ਮਹਾਰਾਜ ਜੀ ਜਿਹੜੇ ਹਾਂ ਅਲਪੱਗ ਹਾਂ ਤੇ ਤੁਸੀਂ ਸਾਡੇ ਪ੍ਰੇਰਕ ਤਾਂਹੀਓ ਸੁਆਮੀ ਹੋ ਨਾ। ਜੇ ਅਸੀਂ ਅਲਪੱਗ ਨਾ ਹੁੰਦੇ ਤੂੰ ਸਰਵੱਗ ਨਾਇਕ ਸ਼ਿਰੋਮਣੀ ਕਿਵੇਂ ਹੁੰਦਾ? ਤੇ ਜੇ ਅਸੀਂ ਸੱਚੇ ਪਾਤਸ਼ਾਹ ਛੋਟੀ ਗਤੀ ਵਾਲੇ ਨਾ ਹੁੰਦੇ ਤੇ ਤੂੰ ਅੰਦਰਲੀ ਜਾਨਵਰ ਅੰਤਰਜਾਮੀ ਤੇਰਾ ਨਾਮ ਕਿਉਂ ਪੈਂਦਾ? ਇਹ ਸਾਡੇ ਕਰਕੇ ਤੇਰਾ ਨਾਮ ਪਿਆ ਕਹਿਣ ਲੱਗੇ।
ਪ੍ਰਭ ਤੇ ਜਨ ਜਾਨੀਜੈ ਜਨ ਤੇ ਸੁਆਮੀ।
ਅਤੇ ਤੁਸੀਂ ਜਾਣੋ ਤੇ ਅਸੀਂ ਸੁਆਮੀ ਹਾਂ। ਕਹਿੰਦੇ ਇਹ ਵੀ ਏਕਤਾ ਹੀ ਹੈ ਆਪਣੀ। ਪ੍ਰਭ ਤੇ ਜਨ ਜਾਣੀਜੈ, ਪ੍ਰਭੂ ਕਰਕੇ ਜਾਣੇ ਜਾਂਦੇ ਕਿ ਜਨ ਭਗਤ ਹੈ ਵਾਹਿਗੁਰੂ ਦੇ। ਇਹ ਮਹਾਰਾਜ ਤੁਹਾਡੇ ਕਰਕੇ ਅਸੀਂ ਜਾਣੇ ਗਏ ਨਾ, ਤੇਰੀ ਭਗਤੀ ਕਰਕੇ ਵੀ ਪਰਮੇਸ਼ਰ ਦੇ ਭਗਤ ਹਨ।
ਜਨ ਤੇ ਸੁਆਮੀ।
ਅਤੇ ਜੇ ਭਗਤਾਂ ਕਰਕੇ ਸੁਆਮੀ ਅਕਾਲ ਪੁਰਖ ਤੂੰ ਜਾਣਿਆ ਜਾਂਦਾ, ਜੇ ਭਗਤ ਨਾ ਹੋਣ ਤੇ ਇਹਦਾ ਗਿਆਨ ਨਹੀਂ ਕਿਸੇ ਨੂੰ ਹੁੰਦਾ। ਇਸ ਕਰਕੇ ਇਹ ਵੀ ਆਪਣੀ ਏਕਤਾ ਹੀ ਹੈ, ਫਰਕ ਕੀ ਰਿਹਾ ਕਹਿੰਦੇ।
ਸਰੀਰ ਆਰਾਧੈ ਮੋਹ ਕੋ ਵਿਚਾਰ ਦੇਹੂ।
ਖੁਸ਼ ਹੋ ਕੇ ਮਹਾਰਾਜ ਸਾਹਿਬ ਸਰਗੁਣ ਸਰੂਪ 'ਚ ਜੱਫੀ 'ਚ ਲੈ ਲਿਆ ਰਵਿਦਾਸ ਭਗਤ ਨੂੰ। ਕਹਿੰਦੇ ਰਵਿਦਾਸ ਵਰ ਮੰਗ ਜੋ ਮੰਗਣਾ ਹੈ। ਇਸ ਤਰ੍ਹਾਂ ਦੀ ਜਿਹਨਾਂ ਦੀ ਏਕਤਾ ਹੋਈ ਹੈ ਨਾ ਸਾਧ ਸੰਗਤ ਦੀ ਭਜਨ ਕਰਕੇ, ਉਹ ਮੁਕਤ ਹੈ। ਬਾਕੀ ਮੁਕਤ ਨਹੀਂ ਕੋਈ ਹੋ ਸਕਦੇ। ਜੇ ਪਿਛਲੀ ਹਾਲਤ ਦੱਸੀ ਹੈ ਉਸ ਹਾਲਤ 'ਚ ਮਰਨ ਨਾਲ ਕਿਸੇ ਦੀ ਮੁਕਤ ਨਹੀਂ ਹੈ। ਸੋ ਮੁਕਤ ਹੋਇਆਂ ਦੀ ਹਾਲਤ ਹੈ। ਹੁਣ ਰਵਿਦਾਸ ਜੀ ਮਹਾਰਾਜ ਤੋਂ ਵਰ ਮੰਗਦੇ ਹੈ, ਲਓ ਮਹਾਰਾਜ ਜੇ ਵਰ ਦੇਣ ਤੇ ਖੁਸ਼ ਹੋਏ ਹੋ ਤਾਂ ਮੈਨੂੰ ਇਹ ਵਰ ਦਿਓ,
ਸਰੀਰ ਆਰਾਧੈ ਮੋਹ ਕੋ ਵਿਚਾਰ ਦੇਹੂ।
ਜਿੰਨਾ ਚਿਰ ਸੱਚੇ ਪਾਤਸ਼ਾਹ ਮੇਰਾ ਸਰੀਰ ਰਵੇ ਓਨਾ ਚਿਰ ਮੈਨੂੰ ਮੈਂ ਰਾਹਦਾਰ ਹਾਂ ਤੁਹਾਨੂੰ। ਜਿੰਨਾ ਚਿਰ ਸਰੀਰ ਚੱਲਦਾ ਰਹੇ ਓਨਾ ਚਿਰ ਸੱਚੇ ਪਾਤਸ਼ਾਹ ਆਪਦਾ ਭਜਨ ਕਰਦੇ ਰਹੀਏ। ਇੱਕ ਇਹ ਬਖਸ਼ਿਸ਼ ਕਰੋ ਤੇ ਦੂਸਰੀ ਇਹ ਵਿਚਾਰ ਮੈਨੂੰ ਦਿਓ, ਜੀਵ ਤੇ ਈਸ਼ਰ ਦੀ ਏਕਤਾ, ਤੇਰਾ ਸਰੂਪ ਵੀ ਸੱਚ ਚੇਤਨ ਆਨੰਦ ਹੈ ਤੇ ਮੇਰਾ ਵੀ ਸੱਚੇ ਆਨੰਦ ਰੂਪ ਹੈ। ਇਹ ਗਿਆਨ ਨਾ ਮੈਨੂੰ ਭੁੱਲੇ, ਕਦੇ ਮਾਇਆ ਦੇ ਮੋਹ 'ਚ ਪਾ ਕੇ ਭੁਲਾ ਨਾ ਦੇਈਂ, ਕਦੇ ਅਵਿਦਿਆ 'ਚ ਪਾ ਕੇ ਮੈਨੂੰ ਇਹ ਸਰੂਪ ਦਾ ਗਿਆਨ ਨਾ ਵਿਸਾਰ ਦੇਈਂ। ਇਹ ਵਿਚਾਰ ਬਖਸ਼ੀ ਮੈਨੂੰ ਜੀਵ ਈਸ਼ਰ ਦੀ ਏਕਤਾ ਦੀ। ਦੂਜੀ ਇਹ ਗੱਲ ਮੰਗੀ ਹੈ,
ਰਵਿਦਾਸ ਸਮ ਦਲ ਸਮਝਾਵੈ ਕੋਈ।
ਤੀਜੀ ਮਹਾਰਾਜ ਮੈਂ ਸੰਗਤ ਮੰਗਦਾ ਹਾਂ। ਸੰਗਤ ਕਿਹੜੀ ਮੰਗਦੇ ਹੋ ਤੁਸੀਂ ਰਵਿਦਾਸ ਜੀ? ਕਹਿੰਦੇ ਮਹਾਰਾਜ ਸਮਦਲ ਸਮਝਾਵੇ ਕੋਈ, ਜਿਹੜਾ ਤੇਰਾ ਦਰ ਸੰਪੂਰਨ ਸੰਸਾਰ ਦੇ ਅੰਦਰ ਸਮਾਨ ਰੂਪ ਹੋ ਕੇ ਵਿਆਪਕ ਹੈ, ਤੂੰ ਆਕਾਸ਼ ਦੀ ਨਿਆਈ ਚੇਤਨ। ਇਹ ਜਿਹੜਾ ਸਮਝਾਉਣ ਵਾਲੇ ਸੰਤ ਹੋਣ ਉਹਨਾਂ ਦੀ ਸੰਗਤ ਮਿਲੇ, ਉਹਨਾਂ ਨਾਲ ਬੈਠਣਾ ਉੱਠਣਾ ਹੋਵੇ। ਜਿਹੜਾ ਦਲ ਸੰਪੂਰਨ ਦੇ ਵਿੱਚ ਤੇਰੇ ਸਰੂਪ ਨੂੰ ਸਮਾਨ ਰੂਪ ਹੋ ਕੇ ਵਿਆਪਕ ਹੈ ਚੇਤਨ, ਉਸ ਚਿਦਾਕਾਸ਼ ਤੋਂ ਬਿਨਾਂ ਹੋਰ ਕੋਈ ਆਕਾਰ ਨਹੀਂ, ਸਭ ਮਾਇਆ ਦੇ ਕਲਪੇ ਹੋਏ ਹੈ। ਇਹ ਜਿਹੜਾ ਸਮਝਾਉਣ ਵਾਲਾ ਤੱਤਵੇਤਾ ਬ੍ਰਹਮ ਗਿਆਨੀ ਹੋਵੇ, ਉਹਨਾਂ ਦੀ ਰਵਿਦਾਸ ਜੀ ਕਹਿੰਦੇ ਮੈਨੂੰ ਸੰਗਤ ਦਿਓ, ਸਰੀਰ ਕਰਕੇ ਆਪ ਨੂੰ ਰਾਹ ਦੇਈਏ ਤੇ ਵਿਚਾਰ ਦੇ ਵਿੱਚ ਇਹ ਰਵੇ ਆਪਾਂ ਤੇ ਤੁਸੀਂ ਇੱਕੋ ਹੀ ਹੋ। ਇਹ ਮਹਾਰਾਜ ਬਖਸ਼ਿਸ਼ ਕਰੋ ਜੇ ਦੇਣੀ ਹੈ ਤਾਂ।
ਇਹ ਸਾਧ ਸੰਗਤ ਜੀ, ਸ਼ਬਦ ਉਚਾਰ ਕੇ ਮੁਕਤ ਹੋਇਆ ਪੁਰਖਾਂ ਦੀ ਗੱਲ, ਪਰਮੇਸ਼ਰ ਦੀ ਸਮਤਾ ਏਕਤਾ ਵਾਲੀ। ਇਸ ਪ੍ਰਕਾਰ ਰਵਿਦਾਸ ਭਗਤ ਜੀ ਦੀ ਬਾਣੀ ਇੱਕ ਸ਼ਬਦ ਕਹਿ ਕੇ ਸ੍ਰੀ ਰਾਗ ਦੀ ਮਹਾਰਾਜ ਸਾਹਿਬ ਨੇ ਇੱਥੇ ਸਮਾਪਤੀ ਕੀਤੀ ਹੈ।
ਸਰੀਰ ਆਰਾਧੈ ਮੋਕੋ ਵਿਚਾਰ ਕੋਹੂ, ਰਵਿਦਾਸ ਸਮਦਲ ਸਮਝਾਵੈ ਕੋ।
ਉਹ ਵਿਚਾਰ ਕੋਹੂ ਰਵਿਦਾਸ ਸਮਤਲ ਸਮਝਾਵੈ ਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਗੋਬਿੰਦ।